ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਚਲੋ ਘੁੰਮ ਘਮੇਰੀਆਂ ਕਰਕੇ ਦਸ ਬਾਰਾਂ ਦਸ ਦਿਨ ਬਾਹਰ ਰਹਿ ਕੇ ਅੱਜ ਫੇਰ ਆਪਣੇ ਖੇਤਾਂ ਦੇ ਵਿੱਚ ਗੇੜੇ ਮਾਰਨ ਸਟਾਰਟ ਕਰਤੇ। ਸਵੇਰ ਦੇ ਕਈ ਪਾਸੇ ਗੇੜੇ ਦੇ ਲਏ ਤੇ ਪਾਣੀ ਪੂਣੀ ਤਾਂ ਹੈ ਨਹੀਂ ਆਪਣੇ ਕਿਸੇ ਵੀ ਖੇਤਾਂ 'ਚ, ਕਿਉਂਕਿ ਇਹਨਾਂ ਦੀ ਬੇਲ ਆਪਾਂ ਥੋੜ੍ਹੇ ਦਿਨ ਰੁਕ ਕੇ ਵੱਢਣੀ ਆ। ਇਹ ਹੈਗਾ ਸੀਗਾ ਆਪਣਾ ਸੂਰੀਆ ਲੱਗਾ, ਸੂਰੀਆ ਸਾਇ ਥੋੜ੍ਹੇ ਦਿਨ ਰੁਕ ਕੇ ਬਣਾਉਂਦਾ, ਤਾਂ ਕਰਕੇ ਆਪਾਂ ਇਹਦਾ ਪੰਗਾ ਨਹੀਂ ਲਿਆ ਹਜੇ ਵੱਢਣ ਦਾ। ਹਾਂ, ਇਹਨੂੰ ਸਪਰੇਅ ਤੇ ਤੇਲੇ ਵਾਲੀਆਂ ਦਵਾਈਆਂ ਇਹਨਾਂ ਨਾਲ ਪਾ ਕੇ ਇਹਨੂੰ ਜਿਉਂਦੀ ਜਾਗਦੀ ਰੱਖਿਆ ਹੋਇਆ ਵਾ, ਤਾਂ ਹੀ ਕਰਕੇ। ਤੇ ਇਹਨੂੰ ਹੁਣ ਫੇਰ ਸਪਰੇਅ ਇੱਕ ਕਰਾਂਗੇ। ਤੇ ਹੁਣ ਜਿਹੜੇ ਲੇਟ ਵਾਲੇ ਆਲੂ ਆ ਆਪਣੇ, ਜਿਵੇਂ ਕਰੋਡਾ ਵਗੈਰਾ ਲੱਗਿਆ ਸੀਗਾ, ਉਹਨੂੰ ਵੀ ਸਪਰੇਅ ਚੱਲਦੀ ਆ। ਤੇ ਇੱਧਰ ਆਪਣਾ ਉਹ ਖੇਤ ਆ ਜਿੱਥੇ ਆਪਾਂ ਮਸ਼ੀਨ ਚਲਾ ਕੇ ਦੇਖੀ ਸੀ ਪਹਿਲੇ ਦਿਨ ਵੀ ਬੇਲ ਵੱਢਣ ਵਾਲੀ। ਦੇਖ ਲਓ, ਬੇਲ ਐਨ ਪੂਰੀ ਸੁੱਕੀ ਹੋਈ ਆ ਜਿਹੜੀ ਵੱਢੀ ਹੋਈ ਸੀ, ਕੋਈ ਤੁਹਾਨੂੰ ਦੀਂਹਦੀ ਆ ਹਰੀ? ਐਨ ਪੂਰਾ ਖੇਤ ਸਾਫ਼ ਹੋ ਗਿਆ ਦੇਖ ਲਓ, ਠੀਕ ਨੀ? ਤੇ ਇੱਦਾਂ ਹੀ ਆ ਵੀ ਸਾਰੇ ਪਾਸੇ ਕੰਮ ਇਹਦਾ ਵਧੀਆ ਵਾ, ਕੋਈ ਮਾੜਾ ਨਹੀਂ ਕੰਮ। ਜੇ ਤੁਸੀਂ ਮਾੜੇ ਮਾੜੇ ਚਾਰ ਚਾਰ ਪੰਜ ਪੰਜ ਉਂਗਲਾਂ ਟੰਡਲ ਛੱਡ ਕੇ ਵੀ ਵੱਢ ਦਿੰਦੇ ਹੋ ਨਾ, ਉਹ ਵੀ ਸੁੱਕ ਜਾਂਦੀ ਹੈ ਬੇਲ। ਦੇਖ ਲਓ, ਤੁਹਾਨੂੰ ਸਾਰੇ ਖੇਤ ਦੇ ਵਿੱਚ ਦਿਖਾ ਦਿੰਦਾ, ਨਿਗਾਹ ਮਾਰ ਲਓ ਵੀ ਕਿਤੇ ਵੀ ਕੋਈ ਇੱਕ ਪਰਸੈਂਟ ਵੀ ਤੁਹਾਨੂੰ ਉਹ ਨਹੀਂ ਦੀਂਹਦਾ ਹੋਊਗਾ। ਤੇ ਪੂਰਾ ਵਧੀਆ ਚੀਜ਼ ਹੈ ਇਹ, ਤੇ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਕੁਛ ਨਹੀਂ ਹੈਗਾ ਨਾ ਤੁਹਾਡਾ। ਤੁਸੀਂ ਦੇਖ ਲਓ ਹੁਣ ਮੀਂਹ ਵੀ ਪੈ ਗਿਆ, ਨਾ ਕਿਤੇ ਆਲੂ ਬਾਹਰ ਦੀਂਹਦਾ, ਨਾ ਕੁਛ ਹੋਰ ਆ, ਹਨਾ, ਨੋਰਮਲ ਚੀਜ਼ਾਂ ਨੇ। ਤੇ ਚਾਰਾਂ ਵਾਲੇ ਦੇ ਨਾਲ ਫਰਕ ਇਹ ਪੈ ਗਿਆ, ਅੱਗੇ ਨਾ ਜਿਹੜਾ ਦੋਵਾਂ ਵਾਲਾ, ਨੁਕਸਾਨ ਦੋਵਾਂ ਵਾਲੇ ਦਾ ਵੀ ਕੋਈ ਨਹੀਂ ਹੈਗਾ ਸੀਗਾ। ਬਸ ਦੋਵਾਂ ਵਾਲੇ ਦਾ ਕੀ ਸੀਗਾ ਕਿ ਦੋਵਾਂ ਵਾਲਾ ਆਹ ਸਾਈਡ ਵਾਲੀਆਂ ਵੱਟਾਂ ਨੂੰ ਬਹੁਤ ਮਿੱਧ ਦਿੰਦਾ ਸੀ ਅੱਗੇ, ਕਿਉਂਕਿ ਮੋੜ ਮੁੜਦਾ ਹਰੇਕ, ਉਹਨੇ ਹਰੇਕ ਖਾਲੀ ਦੇ ਵਿੱਚ ਇੱਕ ਇੱਕ ਟਾਇਰ ਜਾਣਾ। ਤੇ ਇਹ ਚਾਰਾਂ ਵਾਲੇ ਦੇ ਨਾਲ ਇਹ ਹੋਇਆ ਕਿ ਤੁਸੀਂ ਦੇਖ ਲਓ ਵੀ ਸਾਈਡ ਵਾਲੀ ਵੱਟ ਤੁਹਾਨੂੰ ਕੋਈ ਵੀ ਮਿੱਧੀ ਨਹੀਂ ਦਿੰਦੀ, ਵੀ ਵੀ ਐ ਉਹ ਨਹੀਂ ਤੁਹਾਨੂੰ ਪ ਮਹਿਸੂਸ ਨਹੀਂ ਹੋ ਰਿਹਾ ਵੀ ਟਰੈਕਟਰ ਆ ਕੇ ਇੱਥੋਂ ਮੁੜ ਕੇ ਗਿਆ ਹੋਇਆ ਵਾ, ਠੀਕ ਨਹੀਂ? ਤੇ ਉਹ ਹਰੇਕ ਖਾਲੀ ਦੇ ਵਿੱਚ ਇੱਕ ਇੱਕ ਵਾਰ ਟਾਇਰ ਨਿੰਗਦਾ, ਹਰੇਕ ਖਾਲੀ ਦੇ ਵਿੱਚ ਦੋ ਵਾਰ ਟਾਇਰ ਨਿੰਗਦਾ, ਜਿਹੜਾ ਦੋਵਾਂ ਵਾਲਾ ਪੀਸ ਆਪਣਾ ਹਰੇਕ ਖਾਲੀ 'ਚ ਉਹਨੇ ਦੋ ਵਾਰ ਨਿੰਗਣਾ। ਤੇ ਇਹ ਤੁਹਾਨੂੰ ਪਤਾ ਖਾਲੀਆਂ ਛੱਡ ਛੱਡ ਨਿੰਗਦਾ, ਤਾਂ ਕਰਕੇ ਸਾਰਾ ਪੂਰਾ ਕੰਪਲੀਟ ਹੋਇਆ ਹੋਇਆ। ਤੇ ਆਹ ਦੇਖੋ ਵੀ ਸਾਈਡ ਤੇ ਪਤਾ ਵੀ ਨਹੀਂ ਲੱਗ ਰਿਹਾ ਵੀ ਤੁਸੀਂ ਬੇਲ ਵੱਢੀ ਆ ਇਹਦੇ ਨਾਲ, ਹਨਾ। ਤੇ ਐਨ ਪੂਰਾ ਵਧੀਆ ਸਵਾਦ ਆ, ਪੂਰਾ ਵਧੀਆ ਸੋਹਣਾ ਬਣਿਆ ਹੈ, ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਸੋਹਣਾ ਵਾ, ਵਧੀਆ ਆਪਦਾ ਪ੍ਰੋਸੈਸ ਕਰਦਾ ਕੰਮ, ਵਧੀਆ ਵਾ ਇਹ ਚੀਜ਼, ਤੇ ਮੈਨੂੰ ਤਾਂ ਬਹੁਤ ਪਸੰਦ ਆਇਆ ਬਾਈ। ਦੇਖੋ, ਸਾਰੀਆਂ ਚੀਜ਼ਾਂ ਵਧੀਆ ਹੀ ਆ, ਮੈਂ ਕਿਸੇ ਚੀਜ਼ ਨੂੰ ਇੱਕ ਨੂੰ ਵਧੀਆ ਜਾਂ ਮਾੜਾ ਨਹੀਂ ਕਹਿ ਰਿਹਾ। ਜਿਹਨੇ ਜਿਨ੍ਹਾਂ ਨੂੰ ਦੋਵਾਂ ਵਾਲਾ ਪਸੰਦ ਆ, ਉਹ ਦੋਵਾਂ ਵਾਲਾ ਪਸੰਦ, ਪਰ ਮੈਨੂੰ ਇਹ ਚਾਰਾਂ ਵਾਲੇ ਦੀ ਖਾਸੀਅਤ ਇਹੀ ਲੱਗੀ ਆ ਕਿ ਇਹ ਮੋੜਾਂ ਤੇ ਬਿਲਕੁਲ ਨੁਕਸਾਨ ਨਹੀਂ ਕਰ ਰਿਹਾ, ਠੀਕ ਆ। ਤੇ ਇੱਕ ਇਹ ਵਿਚਾਲਣੀਆਂ ਗੇੜਿਆਂ ਦੇ ਵਿੱਚ ਵੀ ਬਹੁਤ ਘੱਟ ਟਰੈਕਟਰ ਜਾਂਦਾ। ਇਹ ਚੀਜ਼ਾਂ ਦੇ ਇਹਦੇ ਫਾਇਦੇ ਆ, ਠੀਕ ਨਹੀਂ? ਬਾਕੀ ਤੁਸੀਂ ਦੇਖ ਲਓ, ਬਾਕੀ ਹੋਰ ਵੀ ਮੋਟਰਾਂ ਮਾਟਰਾਂ ਤੇ ਗੇੜੇ ਮਾਰਦੇ ਆ। ਤੇ ਇੰਨੇ ਦਿਨਾਂ ਤੋਂ ਬਿਲਕੁਲ ਠੰਡ ਨਹੀਂ ਮਹਿਸੂਸ ਹੋਈ ਸੀ ਵੀ ਦਸ ਦਿਨ ਬਾਹਰ ਰਹਿ ਕੇ ਆਏ ਆ। ਜਿਉਂ ਪੰਜਾਬ ਨਿਕਲੇ ਕੋਟੀਆਂ ਲਾਹ ਕੇ ਸਿੱਟਤੀਆਂ ਸੀ, ਤੇ ਅੱਜ ਸਵੇਰ ਦੀ ਇੰਨੀ ਕੁ ਠੰਡ ਲੱਗ ਰਹੀ ਆ ਹਵਾ ਦੇ ਨਾਲ, ਤੇ ਪੂਰੀ ਠੰਡ ਲੱਗ ਰਹੀ ਆ, ਤੇ ਹਵਾ ਇੰਨੀ ਤੇਜ਼ ਚੱਲ ਰਹੀ ਆ। ਤੇ ਬਾਕੀ ਇਉਂ ਆ, ਹਰੇਕ ਬੰਦੇ ਦਾ ਇਉਂ ਆ, ਹਰ ਇੱਕ ਬੰਦੇ ਨੂੰ ਆਪੋ ਆਪਣਾ ਏਰੀਆ ਹੀ ਵਧੀਆ ਲੱਗਦਾ। ਜਿਵੇਂ ਹੁਣ ਆਪਾਂ ਨੂੰ ਆਪਣਾ ਪਿੰਡ ਹੀ ਵਧੀਆ ਲੱਗਦਾ ਹਨਾ, ਜਿਹੜੇ ਜਿਹੜੇ ਏਰੀਏ ਦੇ ਬੰਦੇ ਆ ਉਹਨਾਂ ਨੂੰ ਆਪੋ ਆਪਣਾ ਏਰੀਆ ਹੀ ਵਧੀਆ ਲੱਗਦਾ। ਤਾਂ ਉਸੇ ਤਰ੍ਹਾਂ ਆਪਾਂ ਨੂੰ ਆਪਦੇ ਏਰੀਏ ਨਾਲ ਹੀ ਪਸੰਦ ਆ ਬਸ। ਤੇ ਆ ਸਾਡੇ ਸਾਹਮਣੇ ਸਕੂਲ ਬਣ ਰਿਹਾ ਬਹੁਤ ਵੱਡਾ, ਤੇ ਸ਼ਹਿਰ ਦੇ ਬੰਦਿਆਂ ਨੇ ਬਣਾਉਣਾ ਸ਼ੁਰੂ ਕੀਤਾ। ਬਾਕੀ ਚੱਲੀ ਜਾਂਦਾ ਕੰਮ ਕਾਰ। ਇਹ ਵੀ ਆਪਣਾ ਪੁਖਰਾਜ ਦਾ ਪਲਾਟ ਹੀ ਆ। ਇੱਥੇ ਆਪਣੇ ਕੋਲੇ ਹੈਗੇ ਸੀਗੇ ਵੀਹ ਕੁ ਕਿੱਲੇ ਪੁਖਰਾਜ ਦੇ, ਤੇ ਇਹ ਆਪਾਂ ਸਾਰੀ ਬਜਾਂਦ ਇਹਦੀ ਲੇਟ ਹੀ ਕਰੀ ਸੀ, ਤੇ ਹੁਣ ਇਹਨੂੰ ਸਾਰੇ ਨੂੰ ਹੀ ਸਾਂਭਣਾ ਪੈਣਾ ਕਿ ਕੋਈ ਇਹਨੂੰ ਕੋਈ ਬਿਮਾਰੀ ਬਮੂਰੀ ਨਾ ਆ ਜਾਵੇ। ਤਾਂ ਕਰਕੇ ਸਿਰਫ ਇਕੱਲੀ ਫੰਗੀਸਾਈਡ ਦੀ ਸਪਰੇਅ ਕਰਨੀ ਆਪਾਂ, ਹੋਰ ਇਹਦੇ ਤੇ ਕੁਛ ਨਹੀਂ ਯੂਜ਼ ਕਰਨਾ, ਸਿਰਫ ਤੋਂ ਸਿਰਫ ਫੰਗੀਸਾਈਡ ਕਰਨਾ। ਉਹ ਵੀ ਤਾਂ ਕਿ ਹਜੇ ਇਹਦੀ ਆਪਾਂ ਬੇਲ ਨਹੀਂ ਵੱਢ ਸਕਦੇ, ਕਿ ਖੇਤ 'ਚ ਵੜਾਂਗੇ ਤਾਂ ਗਿੱਲੇ ਆ ਖੇਤ, ਵੱਟਾਂ ਦੇ ਨਾਲ ਆਲੂ ਵੀ ਖਰਾਬ ਹੋਣਗੇ। ਤੇ ਫਿਰ ਪਤਾ ਕੀ ਆ ਬਾਈ, ਮੈਂ ਥੋੜ੍ਹਾ ਚਾਹੁੰਦਾ ਕਿ ਉਹ ਮਸ਼ੀਨ ਵਾਲੇ ਨਾਲ ਹੀ ਬੇਲ ਵੱਢੀ ਜਾਵੇ। ਕਿਉਂ? ਕਿਉਂਕਿ ਜੇ ਆਪਾਂ ਲੇਬਰ ਤੋਂ ਬੇਲ ਵਢਾ ਕੇ ਵੱਟ ਤੇ ਰੱਖਦੇ ਹਾਂ ਬਾਈ, ਉਹ ਗਾਹਾਂ ਵਾਲੀਆਂ ਮਸ਼ੀਨਾਂ ਮਸ਼ੂਨਾਂ ਦੇ ਵਿੱਚ ਨਾ ਬਹੁਤ ਫਸਣ ਦਾ ਜੱਬ ਜੱਬ ਪੈ ਜਾਂਦਾ ਆ। ਕਦੇ ਪਟਿਆਂ 'ਚ ਫਸ ਜਾਂਦੀ ਆ, ਕਦੀ ਕਿਤੇ ਫਸ ਜਾਂਦੀ ਆ, ਉਹ ਚੀਜ਼ਾਂ ਬਹੁਤ ਔਖਾ ਕਰਦੀਆਂ ਫਿਰ ਹਨਾ। ਤੇ ਤਾਂ ਕਰਕੇ ਹੈਗਾ ਕਿ ਇੱਦਾਂ ਹੀ ਸਹੀ ਰਹੀਏ, ਸਹੀ ਰਹਿ ਜਾਵੇ, ਕਿ ਬੇਲ ਸਹੀ ਹੋਵੇ ਤੇ ਸਹੀ ਸਹੀ ਵੱਢੀਏ। ਦੇਖੋ, ਠੰਡ ਤਾਂ ਬਹੁਤ ਆ ਹਜੇ, ਟੈਂਪਰੇਚਰ ਵੀ ਪੂਰਾ ਹਾਈ ਆ, ਤੇ ਹੌਲੀ ਹੌਲੀ ਮੇਰੇ ਖਿਆਲ 'ਚ ਵੀ ਇਹ ਸਹੀ ਹੋ ਜਾਊਗਾ, ਤੇ ਬਾਕੀ ਚੱਲੀ ਜਾਂਦਾ।
ਤੇ ਕਿਉਂਕਿ ਮੀਂਹ ਦੋ ਤਿੰਨ ਦਿਨਾਂ ਬਾਅਦ ਫੇਰ ਦਿਖਾ ਰਿਹਾ, ਜੇ ਆਪਾਂ ਇਹਨੂੰ ਨਾ ਸਾਂਭਾਂਗੇ ਫਿਰ ਉਹਨਾਂ ਔਖੇ ਹੋਵਾਂਗੇ, ਤੇ ਉਹਨਾਂ ਨਾਲੋਂ ਚੰਗਾ ਕੀ ਆਪਾਂ ਇਹਨੂੰ ਸਾਂਭ ਲਈਏ। ਗੱਲ ਛੋਟੀ ਜਿਹੀ ਆ ਪਰ ਕਹਿਣਾ ਜ਼ਰੂਰੀ ਆ। ਜ਼ਿੰਦਗੀ ਮੇਰੀ ਆ ਪਰ ਤੁਹਾਡਾ ਹੋਣਾ ਵੀ ਆਲੂਓ ਬਹੁਤ ਜ਼ਰੂਰੀ ਆ। ਤੁਹਾਡੇ ਸਿਰ ਤੇ ਹੀ ਛਾਲਾਂ ਮਾਰਦੇ ਆ, ਤੁਹਾਡਾ ਹੋਣਾ ਬਹੁਤ ਜ਼ਰੂਰੀ ਆ। ਝਾੜ ਵਧੀਆ ਦੇ ਦਿਓ ਤੇ ਨੁਕਸਾਨੇ ਨਾ ਜਾਇਓ, ਰੇਟ ਵਧੀਆ ਹੋ ਜਾਵੇ ਤਾਂ ਤੁਹਾਡਾ ਹੋਣਾ ਸਾਡੀ ਜ਼ਿੰਦਗੀ ਦੇ ਲਈ ਬਹੁਤ ਜ਼ਰੂਰੀ ਹੈ। ਹੁਣ ਗੇੜਾ ਮਾਰਦੇ ਮਾਰਦੇ ਪਹੁੰਚਿਆ ਪੁਖਰਾਜ ਵਾਲੇ ਖੇਤਾਂ 'ਚ। ਇਹਦੀ ਬੇਲ ਵੱਢਣ ਨੂੰ ਰੈਡੀ ਸੀਗੀ, ਤਾਂ ਹੁਣ ਕੋਈ ਹੱਲ ਨਹੀਂ ਹੋਇਆ ਕਿਉਂਕਿ ਖੇਤਾਂ ਦੇ ਵਿੱਚ ਭਰ ਗਿਆ ਪਾਣੀ। ਤੇ ਹੁਣ ਸਾਈਜ਼ ਵੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ ਵੀ ਕਿੱਡਾ ਕੁ ਸਾਈਜ਼ ਹੋਇਆ ਇਹਦਾ। ਦੇਖ ਲਓ, ਪੂਰੀ ਲੇਟ ਪਲਾਂਟਿੰਗ ਕਰੀ ਸੀ ਇਹਦੀ, ਤੁਹਾਨੂੰ ਦੱਸੀ ਵੀ ਸੀ ਵੀ ਇੰਨੀ ਡੇਟ ਦੀ ਪਲਾਂਟਿੰਗ ਆ ਹਨਾ। ਤੇ ਕੋਈ ਤਾਕਤ ਤੁਕਤ ਵਾਲੀਆਂ ਇਹਤੇ ਸਪਰੇਹਾਂ ਨਹੀਂ ਕਰੀਆਂ ਆਪਾਂ ਵਾਧੂ ਕਿ ਹਾਂ ਤਾਕਤ ਤੁਕਤ ਵਾਲੀਆਂ ਸਪਰੇਹਾਂ ਕਰੀਆਂ ਹੋਣ ਸਾਈਜ਼ ਬਣਾਉਣ ਦੇ ਲਈ ਕੋਈ ਕੁਛ ਵੀ। ਹਾਂ, ਫੰਗੀਸਾਈਡ ਬਹੁਤ ਵਧੀਆ ਕਰਿਆ, ਫੰਗੀਸਾਈਡਾਂ ਤੋਂ ਫੰਗੀਸਾਈਡਾਂ ਦੀ ਆਪਾਂ ਘਾਟ ਨਹੀਂ ਰੱਖੀ, ਫੰਗੀਸਾਈਡ ਪੂਰੇ ਵਧੀਆ ਕਰਿਆ। ਦੇਖ ਲਓ, ਲੈ ਆਹ ਸਾਈਜ਼ ਦੇਖ ਲਓ ਆਲੂ ਦਾ, ਕਿੱਡਾ ਵੱਡਾ ਹੋ ਗਿਆ ਸਾਈਜ਼, ਠੀਕ ਨੀ ਬਈ? ਗਾਰੇ ਵਾਂਗੂ ਪਈ ਆ ਮਿੱਟੀ, ਆਲੂ ਕੱਢਣੇ ਬੜੇ ਔਖੇ ਹੋਏ ਹੋਏ ਆ, ਹੱਥ ਲਿਬੜ ਰਹੇ ਆ ਪੂਰੇ, ਠੀਕ ਆ। ਐਨ ਗਾਰਾ ਹੀ ਪਿਆ ਵਾ ਥੱਲੇ। ਆਹ ਦੇਖੋ, ਆਲੂ ਲੱਭਣੇ ਹੀ ਮੁਸ਼ਕਲ ਹੋਏ ਪਏ ਆ, ਠੀਕ ਨੀ? ਬਸ ਸਾਈਜ਼ ਦੇਖ ਲਓ ਆਲੂ ਦਾ। ਕੋਈ ਵੀ ਚੀਜ਼ਾਂ ਦੀ ਸਪਰੇਆਂ ਦੀ ਲੋੜ ਨਹੀਂ ਕਿ ਆਪਾਂ ਸਾਈਜ਼ ਵਧਾਉਣ ਲਈ ਸਪਰੇਹਾਂ ਕਰਦੇ ਹਾਂ ਜਾਂ ਕੁਛ ਹੋਰ ਆ। ਨੋਰਮਲ ਸਪਰੇਹਾਂ ਨਾਲ ਆਲੂ ਮੋਟਾ ਹੋ ਜਾਂਦਾ। ਬੇਲ ਵੱਢਣੀ ਸੀਗੀ ਬਾਈ, ਤੇ ਹੌਲੀ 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 ਸੀਗੀ ਬਸ। ਹੁਣ ਮੀਂਹ ਇੰਨਾ ਪੈ ਗਿਆ ਕਿ ਬੇਲ ਵੱਢਣ ਦੇ ਹਾਲਾਤ ਹੈ ਨਹੀਂ ਹੁਣ। ਜੇ ਹੁਣ ਲੇਬਰ ਨੂੰ ਵੀ ਵਿੱਚ ਵਾੜਦੇ ਆ ਤਾਂ ਵੱਟਾਂ ਖਰਾਬ ਹੋਣਗੀਆਂ, ਆਲੂ ਨੰਗੇ ਹੋਣਗੇ। ਤਾਂ ਕਰਕੇ ਹੁਣ ਅੱਜ ਦੇਖਦੇ ਆ ਇਹਦੇ ਤੇ ਇੱਕ ਤੇਲੇ ਵਾਲੀ ਸਪਰੇਅ ਕਰਾਉਂਦੇ ਆ ਤੇ ਬਈ ਐਵੇਂ ਨਹੀਂ ਖਰਾਬ ਨਾ ਹੋ ਜਾਵੇ, ਤੇਲੇ ਦੇ ਨਾਲ ਫੰਗੀਸਾਈਡ ਕੋਈ ਸਪਰੇਅ ਕਰ ਦਿੰਦੇ ਆ, ਤੇ ਜਿਹੜਾ ਚਾਰ ਪੰਜ ਦਿਨ ਖੜੂਗਾ ਤੇ ਨਾ ਤਾਂ ਬੇਲ ਖਰਾਬ ਹੋਊ, ਨਾ ਆਲੂਆਂ ਦੇ ਵਿੱਚ ਕੋਈ ਖਰਾਬ ਹੋਊ।
ਕਿਉਂਕਿ ਹਜੇ ਸਭ ਬੇਲ ਵੱਢ ਨਹੀਂ ਹੋਣੀ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਫਿਰ ਮੀਂਹ ਦਿਖਾਉਂਦਾ, ਤੇ ਨਹੀਂ ਐਵੇਂ ਫਿਰ ਸੀਡ ਖਰਾਬ ਹੋਊਗਾ। ਆਪਣਾ ਵਧੀਆ ਸੀਡ ਸੀਗਾ ਇਹ ਆਲੂ ਦਾ, ਪੁਖਰਾਜ ਦਾ, ਤੇ ਜੇ ਹੁਣ ਨਾ ਵੱਢਦੇ ਆ ਫਿਰ ਵੀ ਪੰਗਾ ਪੈਂਦਾ, ਜੇ ਰੱਖਦੇ ਆ ਤਾਂ ਵੀ ਪੰਗਾ ਪੈਂਦਾ। ਕਰਿਆ ਜਾਵੇ ਤਾਂ ਕੀ ਕਰਿਆ ਜਾਵੇ, ਹਨਾ? ਦੋਨੇ ਚੀਜ਼ਾਂ ਬਸ ਹੀ ਫਸਦੇ ਆ ਆਪਾਂ। ਇਹ ਹੈ ਵੀਰੇ ਪੁਖਰਾਜ ਆਲੂ, ਤੇ ਇਹਦੀ ਵੱਢਣੀ ਸੀਗੀ ਆਪਾਂ ਬੇਲ, ਤੇ ਹੁਣ ਪੈ ਗਿਆ ਮੀਂਹ, ਹੁਣ ਨਹੀਂ ਵੱਢ ਹੋਣੀ ਘੱਟੋ ਘੱਟ ਪੰਜ ਛੇ ਦਿਨ ਬੇਲ ਇਹਦੀ। ਤੇ ਹੁਣ ਕਿਉਂਕਿ ਖੇਤ ਹੋ ਗਏ ਗਿੱਲੇ, ਤੇ ਮੈਂ ਚਾਹੁੰਦਾ ਵੀ ਉਹ ਬੇਲਾਂ ਵਾਲੇ ਵੱਢਣ ਨਾਲ ਹੀ ਬੇਲ ਵੱਢੀਏ, ਕਿਉਂਕਿ ਇੱਕ ਤਾਂ ਖੇਤ ਦੀ ਸਫਾਈ ਹੋ ਜਾਂਦੀ ਆ, ਹਨਾ, ਤੇ ਇੱਕ ਬੇਲ ਬੂਲ ਯਾਰ ਮਸ਼ੀਨ 'ਚ ਨਹੀਂ ਫਸਦੀ। ਇਹ ਚੀਜ਼ ਦੇ ਚੀਜ਼ ਦਾ ਬਾਹਲਾ ਬੈਨੀਫਿਟ ਮਿਲਦਾ, ਤੇ ਤੁਹਾਡੇ ਖੇਤ ਸੁੱਕ ਜਾਂਦੇ ਆ ਛੇਤੀ, ਤੇ ਤਾਂ ਕਰਕੇ ਥੋੜ੍ਹਾ ਮੈਨੂੰ ਲੱਗਦਾ। ਤੇ ਇਹਦੀ ਦੇਖ ਲਓ ਪਲਾਂਟਿੰਗ ਆਪਾਂ ਸਭ ਤੋਂ ਐਂਡ 'ਚ ਕਰੀ ਸੀ ਪੂਰੀ ਲੇਟ, ਤੇ ਸਾਈਜ਼ ਦੇਖ ਲਓ, ਕੋਈ ਇਹਨੂੰ ਆਪਾਂ ਤਾਕਤ ਵਾਲੀਆਂ ਸਪਰੇਆਂ ਨਹੀਂ ਕਰੀਆਂ, ਤੇ ਸਾਈਜ਼ ਦੇਖ ਲਓ ਕਿਵੇਂ ਬਾਹਰ ਨਿਕਲਦਾ ਆਲੂ ਆ। ਆ ਤੁਹਾਨੂੰ ਪੱਟ ਕੇ ਦਿਖਾ ਦਿੰਦੇ ਇੱਕ ਬੂਟਾ, ਦੇਖ ਲਓ, ਨਾਲੇ ਚਾਰ ਇੰਚ ਡੂੰਘਾਈ ਤੇ ਬੀਜਿਆ ਹੋਇਆ ਆਲੂ, ਤੇ ਸਾਈਜ਼ ਤੇ ਗਿਣਤੀ 'ਚ ਦਾਣੇ ਦੇਖ ਲਿਓ। ਆਹ ਦੇਖ ਲਓ, ਇੱਕ ਬੂਟਾ ਪੱਟਿਆ ਤੇ ਇਹਦੇ ਦਾਣੇ ਗਿਣਤੀ ਕਰ ਲਿਓ। ਇੱਕ, ਚਲੋ ਆਹ ਤਾਂ ਛੋਟੇ ਵਾਲੇ ਆ ਹਨਾ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਇੱਕ ਬਾਰਾਂ। ਠੀਕ ਹੈ, ਇਹ ਹਜੇ ਉੱਤੋਂ ਉੱਤੇ ਹੀ ਲੱਭਿਆ। ਤੇਰਾਂ, ਚੌਦਾਂ ਤੇ ਇੱਕ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਅਠਾਰਾਂ ਦਾਣੇ ਇੱਕ ਬੂਟੇ 'ਚੋਂ ਮਿਲੇ ਆ ਬਸ, ਹੋਰ ਨਹੀਂ ਹੈਗੇ, ਅਠਾਰਾਂ ਦਾਣੇ। ਇਹ ਬਸ ਇਹੀ ਇੱਕ ਖਾਸੀਅਤ ਆ ਪੁਖਰਾਜ ਆਲੂ ਦੀ, ਲੇਟ ਬਜਾਂਦ ਕਰਨ ਦੀ ਬਸ। ਕਿ ਦੇਖੋ ਨਾ ਤੁਹਾਡਾ ਓਵਰ ਸਾਈਜ਼ ਹੋਣਾ ਇਹਨੇ, ਤੇ ਐਨ ਪੂਰੇ ਲੰਬੇ ਲੰਬੇ ਆਲੂ ਆ ਪੁਖਰਾਜ ਦੇ, ਤੇ ਤੁਹਾਨੂੰ ਵਧੀਆ ਸਾਈਜ਼ ਇਹਨੇ ਕਰਕੇ ਦੇਣਾ। ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ ਉਹ ਚੀਜ਼ ਪੂਰੀ ਵਧੀਆ ਬਣੀ ਹੋਈ ਆ, ਦੇਖ ਲਓ। ਲਓ ਜੀ, ਕਰਤੀ ਸ਼ੁਰੂ ਸਪਰੇਅ। ਮੈਂ ਕਿਹਾ ਗੱਡੀ ਵਾਲੇ ਪੰਪ ਨਾਲ ਅੱਜ ਬੰਦੇ ਸੀਗਾ ਟਾਈਮ ਕਵਚ ਦੀ, ਸਿੰਜੈਂਟਾ ਕੰਪਨੀ ਦੀ ਆਉਂਦੀ ਆ ਕਵਚ, ਇਹਦੀ ਸਪਰੇਅ ਸ਼ੁਰੂ ਕਰੀ ਆ। ਜਿਹੜੇ ਆਲੂ ਤੁਹਾਨੂੰ ਦਿਖਾਏ ਸੀ ਪੁਖਰਾਜ ਵੀ ਬੇਲ ਨਾ ਕਿਤੇ ਬਿਮਾਰੀ ਬਮੂਰੀ ਨਾਲ ਖਰਾਬ ਹੋ ਜਾਵੇ ਜਾਂ ਕੋਈ ਬਿਮਾਰੀ ਆ ਜਾਵੇ, ਕਿਉਂਕਿ ਬੇਲ ਹਜੇ ਥੋੜ੍ਹੇ ਦਿਨ ਰੁਕ ਕੇ ਵੱਢਣੀ ਪੈਣੀ ਹੈ, ਤਾਂ ਕਰਕੇ ਇਹ ਲੱਗਿਆ ਕਰਨ ਸਪਰੇਅ ਹੁਣ। ਕਵਚ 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 ਕਵਚ। ਇਹ ਦੇਖ ਲਓ ਆਪਣੀ ਐਲ ਆਰ ਦੀ ਗੋਲੀ ਲੱਗੀ ਹੋਈ ਆ, ਦੇਖ ਲਓ ਅੱਜ ਵੀ ਉਵੇਂ ਤੰਦਰੁਸਤੀ ਦੇ ਨਾਲ ਬੇਲ ਖੜੀ ਆ, ਦੇਖ ਲਓ ਪੂਰੀ। ਇਹ ਮੈਨੂੰ ਲੱਗਦਾ ਦੋ ਕੁ ਕਿੱਲੇ ਦੇ ਨੇੜੇ ਇੰਨੀ ਕੁ ਗੋਲੀ ਆ, ਬਾਕੀ ਤਾਂ ਦੂਜਾ ਉਹ ਕੰਪਨੀ ਵਾਲਾ ਆਲੂ ਆ, ਕਿਉਂਕਿ ਚਲੋ ਉਹਨਾਂ ਨੇ ਹਜੇ ਬੇਲ ਕੱਟਣ ਨੂੰ ਕਿਹਾ ਨਹੀਂ ਹੈਗਾ, ਤੇ ਜਿਉਂ-ਜਿਉਂ ਤਰੀਕਾ ਲੱਗਿਆ ਹੋਇਆ ਉਵੇਂ ਉਵੇਂ ਬੇਲ ਕੱਟਦੇ ਹੁੰਦੇ ਆਪਾਂ। ਜਿਹੜਾ ਕੰਪਨੀ ਦਾ ਹੁੰਦਾ ਜਦੋਂ ਜਦੋਂ ਕਹਿ ਦਿੰਦੇ ਉਵੇਂ ਉਵੇਂ ਬੇਲਾਂ ਵੱਢਣੀਆਂ ਸ਼ੁਰੂ ਹੋ ਜਾਂਦੀਆਂ। ਤੇ ਹਜੇ ਤਾਂ ਥੋੜ੍ਹੇ ਦਿਨ ਪਹਿਲਾਂ ਸਪਰੇਅ ਕਰਵਾ ਕੇ ਹਟੇ ਸੀਗੇ, ਉਹ ਜਿਹੜਾ ਤੇਲ ਜਿਹਾ ਦਿੰਦੇ ਹੁੰਦੇ ਆ ਇਹ, ਤੇ ਉਹਦੀਆਂ ਚੀਜ਼ਾਂ ਦੀਆਂ ਹਨਾ, ਬਹੁਤ ਚੀਜ਼ਾਂ ਬੈਨੀਫਿਟ ਦਿੰਦੀਆਂ ਨੇ ਇਹ ਚੀਜ਼ਾਂ ਨੂੰ। ਤੇ ਪਰ ਦੇਖ ਲਓ ਐਲ ਆਰ ਦੀ ਗੋਲੀ ਦਾ ਰੰਗ ਤੇ ਬੇਲ ਦੀ ਗਰੋਥ ਦੇਖ ਲਓ, ਐਨ ਪੂਰੀ ਹੈਗੀ ਆ ਨਾ ਟਿਪ ਟੌਪ। ਤੇ ਅੱਜ ਬੰਦੇ ਸਪਰੇਅ ਕਰਨ ਭੇਜਤੇ, ਉਹ ਉਹਦੇ 'ਤੇ ਵੀ ਕਰਨਗੇ ਤੇ ਇਹ 'ਤੇ ਵੀ ਐਲ ਆਰ ਦੀ ਗੋਲੀ ਤੇ ਇਹ 'ਤੇ ਵੀ ਕਰਾਉਣੀ ਆ। ਆਹ ਉੱਥੇ ਕੁ ਤੱਕ ਜਿੰਨੀ ਉੱਧਰੋਂ ਉੱਧਰ ਕਰਕੇ ਪਹਿਲਾਂ ਫਿਰ ਉਹ 'ਤੇ ਕਰਵਾਉਂਦੇ ਆ। ਇਹ ਚੀਜ਼ਾਂ 'ਤੇ ਜ਼ਰੂਰੀ ਆ ਸਪਰੇਅ, ਇਹ 'ਤੇ ਕਰਨੀ ਆ। ਤੇ ਕਰੋਡਾ ਆਲੂ 'ਤੇ ਕਰਾਂਗੇ ਜਿਹੜਾ ਲੇਟ ਲਾਇਆ ਸੀਗਾ ਆਪਾਂ ਦਸ ਗਿਆਰਾਂ ਕਿੱਲੇ, ਤੇ ਬਸ ਇਹ ਚੀਜ਼ਾਂ 'ਤੇ ਕਰ ਦੇਣੀ ਆ, ਕਿਉਂਕਿ ਫਿਰ ਨਾ ਬੇਲ ਨੂੰ ਜਾਨ ਮਿਲੀ ਰਹਿੰਦੀ ਆ ਤੇ ਠੀਕ ਵੀ, ਤੇ ਬਿਮਾਰੀ ਨਹੀਂ ਬੇਲ ਨੂੰ ਲੱਗੂ ਕੋਈ ਵੀ। ਦੇਖ ਲਓ ਦਿਨਾਂ 'ਚ ਹੀ ਦੋ ਤਿੰਨ ਦਿਨਾਂ 'ਚ ਹੀ ਰੰਗ ਬਦਲਤਾ ਇਹਦਾ। ਆਪਾਂ ਤੋਂ ਵੱਢੀ ਹੋਈ ਆ ਸੱਠ ਤੋਂ ਪੈਂਹਠ ਕਿੱਲੇ ਬੇਲ ਵੱਢਤੀ ਸੀ। ਤੇ ਬਾਕੀ ਚਲੋ ਹੁਣ ਜਿੱਦਾਂ ਸੁੱਕੂਗਾ, ਜੇ ਰੱਬ ਨੂੰ ਮਨਜ਼ੂਰ ਹੋਇਆ ਖੇਤ ਸੁਕਾਉਣੇ, ਫੇਰ ਵੱਢਦੇ ਆ ਬੇਲ।
ਬਾਕੀ ਆਪਣਾ ਬਾਈ ਛਪੰਜਾ ਤੀਹ ਵੀ ਨਵਾਂ, ਜਿਹੜਾ ਪਹਿਲਾਂ ਛਪੰਜਾ ਤੀਹ ਲਿਆ ਸੀ ਨਾ, ਉਹਦਾ ਇੰਜਣ ਦਾ ਕੰਮ ਕਰਾਉਣ ਲੱਗੇ ਆ ਤੇ ਨਾਲੇ ਉਹਦੇ ਆ ਸੈਂਟਰ ਪੈਨ ਦੇ ਬੁਸ਼ ਖਰਾਬ ਸੀ, ਇਹ ਲਵਾਉਣੇ ਆ। ਤੇ ਉਦੋਂ ਆਪਾਂ ਚਲੋ ਚਾਲੂ ਇੱਕ ਵਾਰ ਕਰ ਲਿਆ ਸੀਗਾ, ਕੰਮ ਤਾਂ ਉਹਦਾ ਕੋਈ ਜ਼ਿਆਦਾ ਕਰਵਾਇਆ ਨਹੀਂ ਸੀਗਾ, ਜਿਹੜਾ ਜਿਹੜੀਆਂ ਚੀਜ਼ਾਂ ਮੇਨ ਸੀਗੀਆਂ, ਰੰਗ ਕਰਵਾਤਾ ਸੀ ਤੇ ਉਹ ਚੀਜ਼ ਕਰ ਲਈ ਸੀ ਆਪਾਂ। ਤੇ ਇੰਜਨ ਸੈਂਟਰ ਪੈਨ ਦੇ ਨਾ ਬੁਸ਼ ਵਾਲੇ ਖਰਾਬ ਸੀ ਤੇ ਉਹ ਕਰਵਾ ਦੇਣੇ ਹੁਣ। ਤੇ ਇੰਜਨ ਉਹਦਾ ਪੂਰਾ ਓਕੇ ਦੀ ਰਿਪੋਰਟ ਕਰਕੇ ਬੰਨਣਾ, ਸਾਰਾ ਕੰਮ ਕਰਵਾਉਣਾ ਇੰਜਣ ਦਾ ਜੋ ਜੋ ਵੀ ਹੈਗਾ। ਤੇ ਆ ਮੈਸੀ ਦਾ ਕੰਮ ਵੀ ਸਾਡੇ ਗਿਆਂ ਤੋਂ ਬਾਅਦ ਬਾਪੂ ਨੇ ਸਾਰਾ ਕੁਝ ਕਰਵਾ ਲਿਆ ਇਹਦਾ, ਨਿੱਕੀ ਨਿੱਕੀ ਚੀਜ਼ ਨਾਲ ਦੀ ਲਿਆ ਕੇ ਲਾ ਲਈ ਆ। ਲਾਈਟਾਂ ਵੀ ਮੰਗਾ ਲਈਆਂ ਸੀਗੀਆਂ ਤੇ ਆਹ ਵੀ ਲਾਈਟ ਲਾਤੀ, ਆਹ ਵੀ ਲਾਤੀ। ਆਹ ਚਲੋ ਨਾਲ ਦੀ ਨਹੀਂ ਹੈਗੀ ਪਰ ਲਾ ਦਿੱਤੀ ਆ। ਇਹਦੇ ਮਗਰਾੜਾਂ ਨੂੰ ਆਹ ਦੇ ਉੱਤੇ ਜੰਗਾਲ ਜਿਹੇ ਵਾਂਗੂ ਹੋਇਆ ਹੋਇਆ, ਪਰ ਇਹ ਕੋਈ ਨਹੀਂ। ਆ ਵੀ ਲੱਗੀ ਲਾਈਟ। ਮੀਟਰ ਸਾਰੇ ਚਾਲੂ ਕਰਵਾ ਦਿੱਤੇ, ਕੋਈ ਇੱਕ ਵੀ ਇਹੋ ਜਿਹਾ ਮੀਟਰ ਨਹੀਂ ਜਿਹੜਾ ਨਾ ਚੱਲਦਾ ਹੋਵੇ। ਤੇਲ ਵਾਲੀ ਟੈਂਕੀ ਵਾਲਾ ਮੀਟਰ ਵੀ ਚਾਲੂ ਕਰਵਾ ਲਿਆ ਬਈ, ਫਲੋਟ ਵੀ ਲਾਤੇ, ਸਾਰੇ ਮੀਟਰ ਆਲ ਟੋਟਲ ਚੱਲਦੇ ਆ। ਹੁਣ ਤੁਹਾਨੂੰ ਦਿਖਾ ਦਿੰਨੇ ਆ। ਆਹ ਫਿਲਟਰ ਨਵੇਂ ਲਾਏ ਆ ਬਾਈ, ਇਹ ਫਿਲਟਰ ਨਵੇਂ ਲਾਏ ਆ ਤੇ ਇਹਦਾ ਇੱਕ ਪੰਪ ਆ ਖਰਾਬ ਸੀ, ਆ ਨਵਾਂ ਲਾਇਆ ਛੋਟਾ ਪੰਪ। ਇਹ ਹੈ ਨਹੀਂ ਸੀ ਇਹਦੇ, ਇਹ ਲਿਆ ਹੋਇਆ। ਜਿਹੜਾ ਆਪਾਂ ਦੂਜਾ ਵੇਚਿਆ ਉਹਦੇ ਸਾਰਾ ਕੁਝ ਸੀਗਾ, ਪਰ ਇਹਦੇ ਹੈ ਨਹੀਂ ਸੀ, ਇਹ ਲਾਤਾ। ਤੇ ਆਹ ਫਿਲਟਰ ਨਵੇਂ ਲਵਾਏ ਅੱਡ ਰੂਟਰ ਪੰਪ ਦੇ ਲਈ, ਇਹ ਚੀਜ਼ ਵਧੀਆ ਰਹਿੰਦੀ ਆ। ਆਹ ਦੇਖਿਓ, ਬ੍ਰੇਕਾਂ ਵਾਲੀ ਸੁੱਚ ਵੀ ਲੱਗੀ ਆ ਬਾਈ ਇਹਦੇ, ਇਉਂ ਨਹੀਂ ਹੈਗਾ, ਬ੍ਰੇਕਾਂ ਵਾਲੀਆਂ ਲਾਈਟਾਂ ਵੀ ਚੱਲਣਗੀਆਂ। ਇਹ ਉਹ ਦੇਖੋ, ਉਹ ਛੱਡਤੀਆਂ। ਆ ਦੇਖੋ, ਆ ਚੱਲਦੇ, ਆ ਚੱਕੋ, ਆ ਦੇਖੋ, ਕੱਲੀ ਕੱਲੀ ਚੀਜ਼ ਚਾਲੂ ਕਰਵਾਤੀ। ਸੀਟ ਦੇ ਵੀ ਕਵਰ ਪਵਾਤਾ। ਧੋਣ ਵਾਲਾ ਰਹਿ ਗਿਆ ਹੁਣ। ਪੰਪ ਦਾ ਇਹਦਾ ਹੀ ਲੋਟ ਕਰਵਾਇਆ ਸੀਗਾ, ਪੂਰਾ ਹੀ ਓਕੇ ਰਿਪੋਰਟ ਹੋ ਰਿਹਾ ਪੰਪ ਇਹਦਾ।